ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਹਾਂਜੀ, ਆਪਾਂ ਵੀ ਜੀ ਬਿਲਕੁਲ ਠੀਕ ਠਾਕ ਆ ਤੇ ਲੱਗੀ ਆ ਜੀ ਆਪਣੇ ਵਲੌਗ ਦੀ ਸਟਾਰਟਿੰਗ ਕਰਨ। ਜੇਕਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਸਵੇਰ ਦਾ ਟਾਈਮ ਹੋ ਚੁੱਕਿਆ ਜੀ 7:15 ਤੇ ਆਪਾਂ ਇੱਧਰ ਧਾਰਾਂ ਧੂਰਾਂ ਕੱਢ ਆਂਦੀਆਂ ਜੀ ਤੇ ਮੈਂ ਲੱਗੀ ਸੀਗੀ ਕਾਲਵੀ ਨੂੰ ਰੈਡੀ ਕਰਨ, ਕਿਉਂਕਿ ਅੱਜ ਕਾਲਵੀ ਨੇ ਜਾਣਾ ਆ ਸਕੂਲ। ਰੈਡੀ ਹੁੰਦਾ ਇਹ। ਪਾ ਯੂਨੀਫਾਰਮ, ਛੇਤੀ ਕਰ। ਤੇ ਵਰਦੀ ਵੁਰਦੀ ਪਾ ਲਵੇ, ਫਿਰ ਹੁਣ ਆਪਾਂ ਇਹਦਾ ਸਿਰ ਸੁਰ ਬਾਹੁੰਦੇ ਹਾਂ ਤੇ ਰੋਟੀ ਹਜੇ ਆਪਾਂ ਪਕਾਉਣੀ ਆ, ਆਟਾ ਆਪਾਂ ਗੁੰਨ੍ਹਿਆ ਆਂਦਾ ਤੇ ਬਸ ਬਾਕੀ ਦਾ ਫਿਰ ਕਰਦੇ ਆ ਜੀ ਆਪਣਾ ਕੰਮ ਕਾਰ ਆ ਜਿਹੜਾ ਸਟਾਰਟ। ਤੇ ਅਰਪਨ ਤਾਂ ਹਜੇ ਸੁੱਤੀ ਪਈ ਆ, ਇਹਨੂੰ ਤਿਆਰ ਤਿਉਰ ਕਰਕੇ ਫਿਰ ਉਦੋਂ ਬਾਅਦ ਚ ਫਿਰ ਉਹ ਕਰਦੇ ਆ। ਫੇਰ ਸੌਂ ਗਈ। ਹਾਂਜੀ, ਲਓ ਜੀ, ਕਾਲਵੀਰ ਰੈਡੀ ਹੋ ਗਿਆ ਇੱਧਰ।
ਇੱਧਰ ਫਾਈਟ ਕਰਾਉਂਦਾ ਦੇਖਿਆ, ਦੇਖੀ ਆ ਇਕੱਲਾ ਉਹ ਤਾਂ।
ਇਹ ਚਾਚੂ ਲੈ ਕੇ ਆਇਆ ਅਨੰਦਪੁਰ ਸਾਹਿਬ ਤੋਂ।
ਇਹ ਤਾਂ ਆਪ ਦੇ ਮੇਰੀ ਤਾਂ
ਇਹਦੀ ਗੱਡੀ ਆ ਕਾਲਵੀਰ ਦੀ ਤੇ ਆਹ ਅਰਪਨ ਦੇ ਸਪਾਈਡਰਮੈਨ ਜੇ। ਬਾਕੀ ਹਜੇ ਆਪਣਾ ਖਲਾਰਾ ਰਹਿੰਦਾ ਆ ਚੱਕਣ ਤੋਂ ਤੇ ਹੌਲੀ ਹੌਲੀ ਚੱਕਦੇ ਆ ਬਾਅਦ ਵਿੱਚ। ਪਹਿਲਾਂ ਹਾਂ ਹੁਣ ਇਹ ਰੈਡੀ ਹੋ ਗਿਆ ਵਾ, ਹਾਂ ਹੁਣ ਇਹਦੀ ਰੋਟੀ ਬਣਾ ਦੇਵਾਂ ਮੈਂ। ਬੈਗ ਲੈ ਲਿਆ? ਸੰਗਤਾ ਹੋ ਗਿਆ ਰੈਡੀ। Hello guys.
Hello guys.
ਹੈਂ?
ਸਮਾਨ ਦੇ ਵਿੱਚ।
ਸਮਾਨ ਦੇ ਵਿੱਚ ਬੈਠੀ ਆ? ਕਿਹੜੇ ਸਮਾਨ ਦੇ ਵਿੱਚ ਬੈਠੀ ਆ? ਅੱਛਾ।
ਹੈਲੋ ਗਾਇਸ ਭੈਣੇ, ਇੱਥੇ ਤੱਕ ਭਰ। ਹੈਲੋ ਗਾਇਸ ਭੈਣੇ, ਹੈਲੋ ਗਾਇਸ, ਜੇ ਸਾਰੀ ਗੱਡੀ ਭਰ ਜਾਵੇ ਸਮਾਨ ਨਾਲ।
ਆਹੋ।
ਆਏ ਬੈਠਣਾ।
ਨਾ।
ਉਹ ਤਾਂ ਆਏ ਬੈਠਣਾ।
ਪੇਪਰ ਵਧੀਆ ਵਧੀਆ ਕਰਕੇ ਆਇਆ, ਆਉਂਦਾ ਸਾਰਾ? ਤੇਰਾ ਕਦੋਂ ਪੇਪਰ ਆ ਨਾ ਅੱਜ?
ਇੰਗਲਿਸ਼ ਆ ਸੱਚ, EVS।
ਤੇਰਾ?
ਹਾਂਜੀ, ਹਾਂਜੀ।
ਇਹਦਾ ਹਿੰਦੀ ਦਾ ਪੇਪਰ ਆਉਂਦਾ ਹੁਣ ਸਾਰਾ?
ਹਾਂ, ਮੈਂ ਸਵੇਰੇ ਮੰਮੀ ਬਿਨਾਂ ਰੀਡ ਕਰੇ ਹਨਾ, ਆਪਣੇ ਆਪ ਨੂੰ ਮੇਰੇ ਸਕੂਲ ਚੋਂ 15 ਆਣਾ ਸੁਣਾ ਦਿਆ ਮੈਂ। ਪੱਤਰ, ਪੱਤਰ ਵੀ।
ਓਕੇ, ਠੀਕ ਆ।
ਐ ਨਾ ਚਾਹੇ ਹੁਣ ਵੀ ਸੁਣ ਲਾ ਪੱਤਰ।
ਥੱਲੇ ਬੈਠ ਪਹਿਲਾਂ ਨਾ। ਪਹਿਲਾਂ ਥੱਲੇ ਬੈਠ ਬੰਦਿਆਂ ਵਾਂਗੂ।
312, ਅਜੀਤ ਨਗਰ, ਪੰਜਾਬ। ਅੱਜ ਕੀ ਡੇਟ ਆ? 15 मार्च 2025। नमस्कार, तुम्हें याद ही होगा, तुम्हारा पत्र मिला, पढ़कर खुशी हुई। तुम्हें याद ही होगा कि मेरा जन्मदिन 5 मई को होता है। मैं हर वर्ष की तरह इस वर्ष भी अपना जन्मदिन मना रहा हूँ।
शाम को, अच्छा, सवेरे 7 बजे पूजा होगी और फिर हवन होगा शाम को।
ਚੱਲ ਠੀਕ ਆ, ਵਧੀਆ ਵਧੀਆ ਪੇਪਰ ਕਰਕੇ ਆਇਓ ਚੰਗਾ।
हाँ, शाम।
ਉਹਦੀ ਕੀ ਕਾਲਵੀਰ ਦੀ ਨਾ ਇੰਨੀ ਭੈੜੀ ਆਦਤ ਆ ਨਾ, ਜਦ ਤੱਕ ਉਹਦੀ ਗੱਲ ਨਹੀਂ ਨਾ ਪੂਰੀ ਹੁੰਦੀ ਹੈਗੀ, ਉਹਨੇ ਬੋਲਣੋਂ ਨਹੀਂ ਹਟਣਾ ਹੈਗਾ। ਦੇਖੀ ਜਾਂਦਾ ਜਾਂਦਾ ਫਿਰ ਹਨਾ ਕੁਛ ਨਾ ਕੁਛ ਬੋਲ ਕੇ ਜਾਊਗਾ। ਉਹਦੀ ਆਦਤ ਆ ਇਹ, ਜਦ ਤੱਕ ਐਨ ਪੂਰੀ ਉਹਦੀ ਗੱਲ ਨਹੀਂ ਹੁੰਦੀ ਹੈਗੀ, ਜਦ ਤੱਕ ਬੋਲਣੋਂ ਨਹੀਂ ਹਟਦਾ ਹੁੰਦਾ ਹੈਗਾ। ਦੇਖੀ ਫੇਰ ਲੈ ਕੇ ਜਾਵਾਂ ਨਾ, ਫੇਰ ਬੋਲਣ ਲੱਗ ਜਾਣਾ।
ਕਹਿੰਦਾ ਇਲਤਾਂ ਕਰਨ ਤੋਂ ਬਾਅਦ ਚ ਛਿੱਤਰ ਪੈਣ ਦਾ ਕਾਰੀਕਰਮ ਵੀ ਹੋਊਗਾ।
ਚੰਗਾ, ਉਹ ਕਰ ਲਏ, ਦੁੱਧ ਲੈ ਗਏ ਤੁਸੀਂ?
ਆਹੋ।
ਪਾਪਾ, ਮੈਨੂੰ ਚੀਜ਼ੀ ਦਵਾ ਦੀ ਬਿਸਕੁਟ।
ਕਿਉਂ?
ਹਾਏ ਓਏ ਰੱਬਾ। ਚੰਗਾ ਚੰਗਾ, ਚਲੇ ਜਾਓ, ਦਵਾ ਦੂਗਾ। ਤੇ ਸਕੂਲ ਜਾਣਾ, ਪਹਿਲਾਂ ਚੀਜੀ ਦਵਾਓ ਇਹਨਾਂ ਨੂੰ, ਫੇਰ ਇਹ ਸਕੂਲ ਪਹੁੰਚਣਗੇ ਗਾਹਾਂ ਜਾ ਕੇ ਕਿਤੇ। ਤੇ ਬਾਕੀ ਹੁਣ ਆਪਾਂ ਕਰਦੇ ਹਾਂ ਆਪਣਾ ਸਫਾਈ ਅਭਿਆਨ ਸ਼ੁਰੂ। ਤੇ ਰੋਟੀ ਮੈਂ ਬਣਾ ਲਈ, ਬਾਕੀ ਦੇ ਕੰਮ ਕਾਰ ਆ ਜਿਹੜੇ ਹਾਂ ਉਹ ਆਪਾਂ ਹੁਣ ਲੱਗੇ ਆ ਨਿਬੇੜਨ। ਅਰਪਨ ਵੀ ਉੱਠ ਖੜੀ, ਅਰਪਨ ਨੂੰ ਮਿਲਾਉਣੀ ਆ ਜਾ ਕੇ ਤੁਹਾਨੂੰ ਉਹਦੇ ਨਾਲ, ਆਪਦੇ ਚਾਚੂ ਕੋਲ ਬੈਠੀ ਆ। ਲਓ ਜੀ, ਮਿਲੋ ਇੱਧਰ ਆਪਣੀ ਅਰਪਨ। ਹੈਂ, ਚਾਚੂ ਕੀ ਲੈ ਕੇ ਆਇਆ? ਅਰਪਨ ਕੀ ਲੈ ਕੇ ਆਇਆ ਚਾਚੂ? ਦਿਖਾਈ, ਦਿਖਾਈ ਚਾਚੂ ਕੀ ਲੈ ਕੇ ਆਇਆ? ਆ ਦੇ ਕਿ ਚਾਚੂ ਖੇਡੀ ਖੇਡੀ ਲੈ ਕੇ ਆਇਆ ਮੇਰੇ ਵਾਸਤੇ। ਹਾਂ ਗੁੱਗੂ, ਹਾਏ ਪਹਿਲਾਂ ਛੇਤੀ ਗੁੱਗੂ। ਇਹ ਸਾਡਾ ਅਮਲੀ, ਅਮਲੀ ਭੁੱਖਾ ਅਮਲੀ ਹੈ ਸਾਡਾ। ਹੈਂ, ਆਏ ਆਏ। ਓਹੋ। ਹਾਂਜੀ, ਲਓ ਜੀ, ਆਪਾਂ ਕੰਮ ਕਾਰ ਆ ਜਿਹੜਾ ਆਪਾਂ ਉਹ ਸਾਰੇ ਨਿਬੇੜ ਚੁੱਕੇ ਹਾਂ। ਤੇ ਮੌਸਮ ਅੱਜ ਦੇਖ ਸਕਦੇ ਹੋ ਫੇਰ ਜ਼ਿਆਦਾ ਹਨਾ, ਹਾਂ ਇੰਨਾ ਬੱਦਲਵਾਈ ਹੋਈ ਪਈ ਅੱਜ। ਤੇ ਬਾਕੀ ਕੋਈ ਗੱਲ ਨਹੀਂ ਜੀ, ਹੋਲੇ ਮਹੱਲੇ ਤੇ ਜਿਹੜੇ ਦਿਨ ਹੁੰਦੇ ਆ, ਇਹ ਦਿਨਾਂ 'ਚ ਤਾਂ ਹਨਾ ਮੀਂਹ ਪੈਂਦਾ ਹੀ ਹੁੰਦਾ ਵਾ ਜ਼ਰੂਰ। ਆਹ ਦੇਖੋ ਕਣੀਆਂ ਫੇਰ ਦੁਬਾਰਾ, ਸ਼ਾਇਦ ਜੇ ਤੁਹਾਨੂੰ ਦਿਖਦੀਆਂ ਹੋਣ, ਦਿਖਦੀਆਂ ਥੋੜ੍ਹੇ ਥੋੜ੍ਹੇ ਪੈਂਦੀਆਂ ਨੇ। ਤੇ ਪਸ਼ੂ ਆਪਣੇ ਜਿਹੜੇ ਹਨਾ ਬਾਹਰ ਆ ਚੰਗੀ ਤਰ੍ਹਾਂ, ਆਪਾਂ ਇੱਧਰੋਂ ਹਨਾ ਦੇਖ ਸਕਦੇ ਸਾਫ਼ ਸਫਾਈ ਆਪਾਂ ਸਾਰੀ ਕਰਤੀ, ਆਪਾਂ ਅੱਜ ਖੁਰਲੀ ਵੀ ਸਾਫ਼ ਕੀਤੀ ਆ। ਤੇ ਜੇ ਨਾ ਕਰੋ ਹਨਾ ਫਿਰ ਇਹਦੇ ਵਿੱਚ ਸੁੰਡੀਆਂ ਜਿਹੀਆਂ ਪੈ ਜਾਂਦੀਆਂ ਨੇ। ਬਾਕੀ ਐ ਅੰਦਰੋਂ ਹਨਾ ਆਪਣਾ ਜਿਹੜਾ ਸੁੱਕ ਜੂਗਾ ਚੰਗੀ ਤਰ੍ਹਾਂ। ਤੇ ਲਓ ਜੀ, ਇੱਧਰ ਚੈੱਕ ਕਰੋ ਆਪਦੇ ਆਪਣੇ ਪਸ਼ੂ ਬੈਠੇ ਆ ਆਰਾਮ ਦੇ ਨਾਲ। ਕਣੀਆਂ ਆ ਗਈਆਂ ਦੇ, ਕਣੀਆਂ ਦੀ ਆਵਾਜ਼ ਵੀ ਆਉਂਦੀ ਆ। ਚੱਲ ਕੋਈ ਗੱਲ ਨਹੀਂ, ਦੇਖਦੇ ਹਾਂ ਜੇ ਤਾਂ ਜ਼ਿਆਦਾ ਆ ਗਈਆਂ ਫਿਰ ਹਨਾ ਆਪਾਂ ਪਸ਼ੂ ਆ ਜਿਹੜੇ ਉਹ ਆਪਣੇ ਅੰਦਰ ਕਰ ਦਾਂਗੇ, ਨਹੀਂ ਨਾ ਸਹੀ। ਤੇ ਬਾਕੀ ਆਹ ਆਪਣੀਆਂ ਦੋ ਮੱਝਾਂ ਵਧੀਆ ਨੇ। ਆਹ ਮੱਝ ਨਹੀਂ ਮੈਨੂੰ ਠੀਕ ਲੱਗੀ ਹੈਗੀ, ਇਹਨੇ ਨਾ ਸਾਡਾ ਬਹੁਤ ਲਹੂ ਪੀਤਾ ਪਿਆ ਵਾ ਹੁਣ ਤਾਂ। ਇੰਨੀ ਵਾਰ ਹਾਂ ਇਹਦੇ ਟੀਕਾ ਭਰਾ ਤਾ, ਇਹ ਅੱਜ ਫੇਰ ਹਨਾ ਇਹਨੇ ਤਾਰਾਂ ਦਿੱਤੀਆਂ ਹੋਈਆਂ ਸੀਗੀਆਂ। ਹੁਣ ਦੇਖੋ ਕੀ ਬਣਦਾ ਕੀ ਨਹੀਂ। ਬਾਕੀ ਹੁਣ ਨਾ ਤੁਸੀਂ ਮੈਨੂੰ ਜ਼ਰੂਰ ਦੱਸਿਓ ਕਿ ਮੈਂ ਹਾਂ ਇਹਦੇ ਵਾਸਤੇ ਕੀ ਉਹ ਕਰਾਂ। ਆਹ ਨਹੀਂ ਲੋਟ ਹੈਗੀ।
ਖੜ੍ਹ ਜਾ, ਉਹਦੇ ਲਈ ਆਰਾਮ ਨਾਲ ਬੈਠੀਆਂ ਨੇ, ਉਹਨਾਂ ਨੂੰ ਠਾਲੀ ਜਾਂਦੀ ਆ। ਇੱਥੇ ਦੇਖੀ ਲੈ, ਆ ਠੀਕ ਨਾ, ਉਹ ਪਰਲੀ ਠੀਕ ਆ। ਹਾਂ, ਉਹਨੂੰ ਸੱਤਵਾਂ ਮਹੀਨਾ ਲੱਗ ਗਿਆ। ਬਾਕੀ ਹੈ ਨਾ ਦੇਖੋ ਪਰਮਾਤਮਾ ਕਰੇ ਹੈ ਨਾ, ਆਪਾਂ ਤਾਂ ਇਹੀ ਕਹਿੰਦੇ ਨੇ ਕਿ ਹਾਂ ਐਤਕੀ ਕੱਟੀ ਦੇ ਦੇਵੇ ਹੈ ਨਾ। ਬਾਕੀ ਜੋ ਵਾਹਿਗੁਰੂ ਨੂੰ ਮਨਜ਼ੂਰ ਹੁੰਦਾ। ਬਾਕੀ ਐਂ ਘਰੇ ਦੁੱਧ ਹੋਣਾ ਚਾਹੀਦਾ ਹੈ ਨਾ, ਜਿੱਦਾਂ ਮਰਜ਼ੀ ਆ। ਅਤੇ ਆ ਵੀ ਆਪਣੀ ਮੱਝ ਠੀਕ ਆ ਹੈ ਨਾ, ਇਹਨੂੰ ਵੀ ਅੱਜ ਕੱਲ੍ਹ ਪਰਸੋਂ 13 ਤਰੀਕ ਸੀਗੀ, ਪਰਸੋਂ ਮਹੀਨਾ ਹੋ ਗਿਆ ਸੀਗਾ ਅਤੇ ਟੀਕਾ ਭਰਾਏ ਨੂੰ। ਅਤੇ ਵੈਸੇ ਫਿਲਹਾਲ ਇਹਨੇ ਹੁਣ ਹਜੇ ਕੋਈ ਹਰਕਤ ਨਹੀਂ ਕੀਤੀ ਹੈਗੀ। ਇਹਦੇ ਮੈਂ ਤਿੰਨ ਚਾਰ ਵਾਰ ਹੈ ਨਾ ਟੀਕਾ ਭਰਾ ਤਾ, ਇਹ ਹਜੇ ਤੱਕ ਮੈਨੂੰ ਫੇਰ ਨਹੀਂ ਲੱਗ ਰਹੀ ਹੈਗੀ। ਅਤੇ ਬਾਕੀ ਚਲੋ ਕੋਈ ਗੱਲ ਨਹੀਂ ਜੀ, ਦੇਖਦੇ ਹਾਂ ਹੈ ਨਾ ਕੀ ਬਣਦਾ ਵਾ ਅੱਗੇ ਅੱਗੇ ਟਾਈਮ ਹੈ ਨਾ ਕਿੱਦਾਂ ਕਿੱਦਾਂ ਆਉਂਦਾ। ਅਤੇ ਬਾਕੀ ਕਣੀਆਂ ਬਹੁਤ ਜ਼ਿਆਦਾ ਆ ਗਈਆਂ, ਦੇਖੋ, ਹਾਂ ਦੇ ਦਿਖਦੀਆਂ ਹੋਣਗੀਆਂ, ਆਉਂਦੀਆਂ ਨਹੀਂ ਹੈਗੀਆਂ ਕੈਮਰੇ ਦੇ ਵਿੱਚ, ਆਉਂਦੀਆਂ ਨਹੀਂ ਹੈਗੀਆਂ। ਅਤੇ ਕਿਉਂਕਿ ਹਾਂ ਅਗਲੇ ਹੋਲੇ ਮਹੱਲੇ ਦੇ ਦਿਨਾਂ ਦੇ ਵਿੱਚ ਤਾਂ ਹੈ ਨਾ ਮੀਂਹ ਪੈਂਦਾ ਹੀ ਹੁੰਦਾ ਵਾ। ਬਾਕੀ ਦੇਖੀ ਜਾਓ। ਅਤੇ ਆਪਾਂ ਕੰਮ ਧੰਦੇ ਆ ਜਿਹੜੇ ਆਪਾਂ ਉਹ ਸਾਰੇ ਨਿਬੇੜ ਚੁੱਕੇ ਆ। ਸਿਰ ਸੁਰ ਆਪਾਂ ਵਾਹ ਲਿਆ, ਅੱਜ ਨਹਾਤੀ ਨਹੀਂ ਹੈਗੀ। ਆ ਦੇਖੀ ਅਰਪਨ ਲੱਗੀ ਹੈ ਬਾਹਰ ਖੇਡਣ। ਤੂੰ ਕਿੱਥੇ ਫਿਰਦੀ ਆ ਦੂਰੀ? ਆਹ ਫਿਰਦੀ ਆ ਦੂਰੀ, ਦੇਖੀ। ਉਹ ਅਰਪਨ, ਇਹ ਨਵੀਂ ਦਾ ਬੁਲਬੁਲਾ ਚੱਕ ਲਈ ਮੈਨੂੰ ਅੰਦਰੋਂ। ਹਾਂਜੀ ਪੁੱਤ, ਹਵਾ ਚੱਲਦੀ ਠੰਡੀ ਠੰਡੀ, ਪੈਰਾਂ 'ਚ ਵੀ ਨਹੀਂ ਕੁਛ ਵੀ ਪਾਇਆ ਹੈਗਾ ਤਾਂ ਹੈਂ। ਆ ਚੱਲੀਏ, ਆ ਜਾਂਦਾ। ਉਹ ਦਾਦੀ ਹਾਕਾਂ ਮਾਰਦੀ ਅੰਦਰ। ਓਏ ਦਾਦੀ ਹਾਕਾਂ ਮਾਰਦੀ ਆ। ਉਹ ਦੇਖ ਚਿੜੀਆਂ ਨਿੱਕੀਆਂ ਨਿੱਕੀਆਂ, ਉਹਦੇ ਬੈਠੀ ਇੱਕ, ਉਹ ਬੈਠ ਗਈ ਜਾ ਕੇ। ਉਹ ਦੇਖ ਚਿੜੀਆਂ ਨੂੰ ਭਜਾਉਂਦੀ। ਅਰਪਨ ਆ ਜਾ, ਉਹ ਅਰਪਨ ਆ ਜਾ ਪੁੱਤ ਉਰੇ। ਉਹ ਅਰਪਨ ਦੇਖੀ ਜਾਂਦੀ ਚਿੜੀਆਂ ਨੂੰ। ਉਹ ਉੱਥੇ ਨਾ ਅਮਰੂਦ ਦੇ ਉੱਤੇ ਜਾ ਕੇ ਬੈਠ ਗਈਆਂ ਉਹ। ਆ ਜਾਓ, ਭੱਜਿਆ। ਆ ਦੇ ਆਈਆਂ ਫੇਰ ਦੁਬਾਰਾ। ਡਿਕਿੰਸਨ ਦੇ ਚੀਂ ਚੀਂ ਕਰਦੀਆਂ। ਆਂਦੇ ਬੈਠੀਆਂ, ਕਿੰਨੀਆਂ ਪਿਆਰੀਆਂ ਲੱਗਦੀਆਂ ਨੇ, ਛੋਟੇ ਛੋਟੀਆਂ ਜਿਹੀਆਂ ਨੇ। ਹਾਂਜੀ, ਤੁਸੀਂ ਕੀ ਕਰਦੇ ਆ? ਆ ਚੱਲੀਏ ਆਪਾਂ ਅੰਦਰ ਚੱਲੀ ਮੈਂ। ਆ ਜਾ ਅਰਪਣ, ਜਾਨੀ ਆ ਮੈਂ ਤਾਂ ਅੰਦਰ। ਆ ਜਾ ਪੁੱਤ, ਤੂੰ ਵੀ ਸਿਰ ਬਾਹ ਲਾ, ਆ ਜਾ ਸਿਰ ਬਾਹੀਏ। ਆ ਜਾ ਭੱਜੇ, ਸੋਹਣੇ ਸੋਹਣੇ ਬਣ ਜੀ, ਆ ਜਾ। ਆਜੋ ਆਜੋ ਆਜੋ, ਭੱਜੇ ਸੋਹਣੇ ਸੋਹਣੇ ਬਣਦੇ, ਆ ਜਾ। ਚਲੋ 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 ਅੰਦਰ ਚਲੋ। ਦੇਖਣੇ ਨੇ ਫਿਰ ਮੁੜ ਆਉਣਾ। ਚੱਲ ਪੁੱਤ ਆ ਜਾ, ਸਿਰ ਬਾਹ ਦੀਏ। ਲਓ ਜੀ, ਮੈਂ ਹੁਣ ਇਹਦਾ ਸਿਰ ਸੁਰ ਬਾਹ ਦੇਵਾਂ। ਮੈਂ ਹਟੀ ਸੀਗੀ, ਬਾਕੀ ਆਪਦਾ ਕੰਮ ਕਾਰ ਨਿਬੇੜ ਕੇ, ਬਾਕੀ ਦਾ ਤਾਂ ਨਿਬੜ ਗਿਆ ਆਪਣਾ ਸਾਰਾ। 11:45 ਹੋ ਚੁੱਕੀ ਆ ਅਤੇ 1 ਵਜੇ ਕਾਲਵੀਰ ਉਹਨਾਂ ਨੇ ਵੀ ਆ ਜਾਣਾ ਵਾ ਸਕੂਲੋਂ, ਕਿਉਂਕਿ ਅੱਜ ਉਹਨਾਂ ਦਾ ਪੇਪਰ ਸੀਗਾ, ਜੋ ਸਕੂਲ ਗਏ ਨੇ। ਲੈ ਇਹ ਡਿੱਗੀ ਡਿੱਗੀ ਡਿੱਗੀ। ਆ ਚੱਲੀਏ, ਮੈਂ ਜਾਨੀ ਆਂ ਅੰਦਰ ਨੂੰ। ਆ ਜਾ, ਚੱਲੀ ਮੈਂ ਅੰਦਰ। ਆਓ ਚੱਲੀਏ ਅਰਪਨ। ਅੱਜ ਮੌਸਮ ਦੇਖ ਸਕਦੇ, ਬੱਦਲਵਾਈ ਬਹੁਤ ਜ਼ਿਆਦਾ ਹੋਈ ਪਈ ਹੈ, ਤਾਂ ਘੁਲਿਆ ਪਿਆ ਬੱਦਲ।
ਹਾਂਜੀ, ਦੁਪਹਿਰ ਦੇ ਵੱਜ ਚੁੱਕੇ ਆ ਜੀ 1:30 ਤੇ ਕਾਲਵੀਰ ਆ ਗਿਆ ਹੈ ਆਪਣਾ ਸਕੂਲ ਤੋਂ। ਤੇ ਅੱਜ ਸੀਗਾ ਜੀ ਇਹਦਾ ਹਿੰਦੀ ਦਾ ਪੇਪਰ। ਪੇਪਰ ਕਰਕੇ ਆ ਗਿਆ, ਕਿਉਂਕਿ ਇਹ 1 ਵਜੇ ਸਕੂਲੋਂ ਆ ਜਾਂਦੇ ਆ। ਤੇ ਚਾਹ ਆਪਾਂ ਬਣਾ ਲਿਆਂਦੀ, ਨਾਲੇ ਆਪਾਂ ਚਾਹ ਪੀਂਦੇ ਆ ਤੇ ਨਾਲੇ ਆਪਾਂ ਇੱਧਰ ਕੱਢਦੇ ਆ ਮਟਰ। ਤੇ ਅੱਜ ਮੈਂ ਬਣਾਉਂਗੀ ਜੀ ਆਲੂ ਮਟਰਾਂ ਦੀ ਸਬਜ਼ੀ ਤੇ ਦੇਖਦੇ ਆ ਕਿੱਦਾਂ ਦੇ ਬਣਦੇ। ਵੈਸੇ ਤਾਂ ਨਾ ਘਰ ਦੇ ਮਟਰ ਆ, ਕੱਲ੍ਹ ਮੈਂ ਗਈ ਸੀਗੀ ਭੂਆ ਜੀ ਘਰੇ ਤੇ ਉੱਥੋਂ ਲੈ ਕੇ ਆਈ ਸੀਗੀ। ਉਹਨਾਂ ਨੇ ਮੈਨੂੰ ਮਟਰ ਕਹਿੰਦੇ ਵੀ ਲੈ ਜਾ, ਮੈਂ ਕਿਹਾ ਚਲੋ ਪਾ ਵੀ ਦੇ ਦਿਓ। ਤੇ ਮੈਂ ਚੁੱਪ ਕਰਕੇ ਉਹਨਾਂ ਨੇ ਮੈਨੂੰ ਦਿੱਤੇ ਤੇ ਫਿਰ ਮੈਂ ਲੈ ਆਈ। ਤੇ ਹੁਣ ਅੱਜ ਮੈਂ ਹੈ ਨਾ ਕੱਢ ਕੇ ਮੈਂ ਕਿਹਾ ਸਾਰੇ ਰੱਖ ਲੈਣੇ ਆ ਤੇ ਜਿੰਨੇ ਕੁ ਦੀ ਸਬਜ਼ੀ ਬਣੂਗੀ ਉਨੇ ਕੁ ਦੀ ਸਬਜ਼ੀ ਬਣਾ ਲਾਂਗੇ, ਨਹੀਂ ਫਿਰ ਹੈ ਨਾ ਕੱਲ੍ਹ ਨੂੰ ਦੁਪਹਿਰੇ ਨੂਣ ਵਾਲੇ ਚੌਲ ਆ ਜਿਹੜੇ ਹੈ ਨਾ ਆਪਣਾ ਮਟਰ ਪਾ ਕੇ ਫਿਰ ਉਹ ਵੀ ਚਲੋ ਹੈ ਨਾ ਬਣਾ ਹੋ ਜਾਂਦਾ। ਵੈਸੇ ਨਾ ਕੰਮ ਹੀ ਆ ਜਾਂਦੇ ਆ ਪਏ। ਤੇ ਮੈਂ ਕਿਹਾ ਚੱਲ, ਮੈਂ ਕਿਹਾ ਮੈਂ ਅੱਜ ਮਟਰ ਬੈਠੇ ਬੈਠੇ ਹੁਣ ਕੱਢ ਲਵਾਂ, ਕਿਉਂਕਿ ਅਰਪਣ ਸੁੱਤੀ ਪਈ ਆ ਉੱਧਰ ਚਾਚੀ ਕੋਲ ਆਪਦੀ ਕੋਲ, ਤੇ ਮੈਂ ਲੱਗੀ ਹੋਈ ਸੀਗੀ ਜੀ ਇੱਧਰ ਮਟਰ ਕੱਢਣ। ਨਾਲੇ ਆਪਾਂ ਚਾਹ ਪੀਂਦੇ ਹਾਂ ਤੇ ਨਾਲੇ ਕੱਢਦੇ ਆ ਜੀ ਮਟਰ। ਤੇ ਇਸ ਟਾਈਮ ਆਪਣਾ ਜਿਹੜਾ ਕੈਮਰਾਮੈਨ ਆ ਉਹ ਹੈਗਾ ਅਕਾਲਵੀਰ ਸਿੰਘ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਤੇ ਇਹ ਆ ਗਿਆ ਪੇਪਰ ਦੇ ਕੇ। ਬਾਕੀ ਹੁਣ ਤਾਂ ਦੋ ਤਿੰਨ ਕੁ ਪੇਪਰ ਹੈਗੇ, 20 ਤਰੀਕ ਨੂੰ ਲਾਸਟ ਆ।
ਦੋ ਪੇਪਰ ਰਹਿ ਗਏ।
ਹਾਂਜੀ।
ਬਸ ਫਿਰ ਆ ਜਾਣਾ ਫੋਰਥ ਚ।
ਦੋ ਪੇਪਰ ਰਹਿ ਗਏ, ਦੇਖਦੇ ਹਾਂ ਹੁਣ ਕੀ ਰਿਜ਼ਲਟ ਆਉਂਦਾ ਹੈ ਅਕਾਲਵੀਰ ਦਾ। ਵੈਸੇ ਨਾ ਐਤਕੀ ਤਾਂ ਬਹੁਤ ਵਧੀਆ ਲੱਗਦਾ ਵਾ ਰਿਜ਼ਲਟ ਇਹਦਾ, ਤੇ ਬਾਕੀ ਹੁਣ ਰਿਜ਼ਲਟ ਆਏ ਤੇ ਪਤਾ ਲੱਗੂਗਾ ਤੇ ਦੇਖਦੇ ਹਾਂ ਹਨਾ। ਤੇ ਤੁਹਾਡੇ ਨਾਲ ਵੀ ਆਪਾਂ ਜ਼ਰੂਰ ਸ਼ੇਅਰ ਕਰਾਂਗੇ ਵੀ ਕਿੱਦਾਂ ਦਾ ਇਹ ਰਿਜ਼ਲਟ ਲੈ ਕੇ ਆਉਂਦਾ, ਚੰਗਾ ਆਊਗਾ ਜਾਂ ਕਿੱਦਾਂ ਵੀ ਆਊਗਾ ਹਨਾ, ਘੱਟ ਨੰਬਰ ਆਉਣਗੇ ਜਾਂ ਵੱਧ। ਵੈਸੇ ਤਾਂ ਵੱਧ ਹੀ ਆਉਣਗੇ, ਕਹਿੰਦਾ ਤਾਂ ਕੌਨਫੀਡੈਂਸ ਦੇ ਨਾਲ ਬਹੁਤ ਆ ਇਹ। ਤੇ ਬਾਕੀ ਦੇਖਦੇ ਹਾਂ ਜੀ ਹੁਣ ਰਿਜ਼ਲਟ ਆਇਆ ਤੇ ਪਤਾ ਲੱਗੂਗਾ ਵੀ ਕਿੱਦਾਂ ਦਾ ਰਿਜ਼ਲਟ ਆਉਂਦਾ ਹਨਾ। 27 ਤਰੀਕ ਨੂੰ ਇਹਨਾਂ ਦਾ ਰਿਜ਼ਲਟ ਆਉਣਾ ਹੈ ਤੇ 20 ਤਰੀਕ ਤੱਕ ਪੇਪਰ ਨੇ, ਤੇ ਫਿਰ ਹਨਾ ਉਹ ਵੀ ਆਪਾਂ ਤੁਹਾਡੇ ਨਾਲ ਵੀਡੀਓ ਜ਼ਰੂਰ ਸ਼ੇਅਰ ਕਰਾਂਗੇ।
ਉਹ ਵੀ ਆਉਣੀ ਆ ਹਨਾ ਅੰਮਾ, ਉਹ ਫੋਰਥ ਕਲਾਸ ਹੋ ਜਾਣਾ 2 ਤਰੀਕ ਨੂੰ ਫਿਰ।
ਹਾਂ, ਫਿਰ 2 ਤਰੀਕ ਤੋਂ ਇਹਨਾਂ ਦੀਆਂ ਗਾਹਾਂ ਦੀਆਂ ਕਲਾਸਾਂ ਸਟਾਰਟ ਹੋ ਜਾਣਗੀਆਂ। ਚਲੋ ਹਾਂਜੀ, ਮੈਂ ਲਾਉਣ ਲੱਗੀ ਸੀਗੀ ਜੀ ਤੜਕਾ। ਆਪਾਂ ਜੋ ਚਾੜਨੇ ਆ ਆਲੂ ਮਟਰ। ਓ ਸੌਰੀ। ਤੇ ਪਿਆਜ਼ ਪਿਊਜ਼ ਮੈਂ ਤਾਂ ਚੀਰ ਲਿਆ, ਮਟਰ ਕੱਢ ਲਿਆ, ਆਲੂ ਵੀ ਚੀਰ ਲਿਆ, ਛਿੱਲ ਲਏ, ਸਾਰਾ ਕੁਝ ਕਰ ਲਿਆ। ਤੇ ਆਪਾਂ ਉੱਧਰ ਖੇਡੇ ਖੜ ਜਾ। ਕੀ ਕਰੀ ਉਹਦੇ ਉਹਦੇ ਕੀ ਆ ਉਹ ਤੇਰੀ ਦੀ ਆ ਕੱਢ ਬੱਬਲਾ ਕੁੱਟ ਦੇਣਾ ਤੈਨੂੰ। ਚਲੋ ਜੀ, ਇੱਧਰ ਬਾਏ ਬਾਏ ਕਰਦੇ ਸਾਰਿਆਂ ਨੂੰ, ਬਾਏ। ਹਾਂਜੀ, ਕੀ ਲੈਣਾ, ਕੀ ਲੈਣਾ? ਇਹ ਕੁੜੀ ਮੈਨੂੰ ਕੋਈ ਕੰਮ ਨਹੀਂ ਕਰਨ ਦਿੰਦੀ ਹੈਗੀ। ਮਟਰ ਮਟਰ, ਹਾਏ ਮਟਰਾਂ ਨੂੰ ਦੇਖ ਇੱਧਰ ਕੀ ਕਰਦੀ ਹੈ। ਕੱਚੇ ਮਟਰ ਬਹੁਤ ਖਾਂਦੀ ਹੈ।
ਬਸ ਬਸ ਹੁਣ ਹੋਰ ਕਿੱਥੇ ਲੈਣੇ ਆ? ਇਹ ਹੁਣ ਦੂਜੇ ਹੱਥ 'ਚ ਵੀ ਦੇ ਦੋ। ਇਹ ਲੈ, ਬਸ ਫੜ ਲਾ ਹੁਣ। ਬਸ ਚਲੋ ਜੀ। ਹਾਂ, ਹੁਣ ਸਾਰਿਆਂ ਨੂੰ ਬਾਏ ਬਾਏ ਕਰ ਦੇ। ਬਾਏ ਬਾਏ। ਪਾਪਾ ਨੂੰ ਕਹਿ ਕੇ ਪਾਪਾ ਚੀਜੀ ਲਾ ਦੇ। ਪਾਪਾ ਨੂੰ ਕਹਿੰਦੇ ਕਿ ਪਾਪਾ ਚੀਜੀ। ਕਿਵੇਂ ਕਹਿੰਦਾ ਸੀ ਪਹਿਲਾਂ? ਹੈਂ?
ਚੀਜੀ।
ਹਾਂ, ਚੀਜੀ। ਹੁਣ ਥੋੜਾ ਥੋੜਾ ਬੋਲਣ ਲੱਗ ਗਈ। ਹੁਣ ਪੂਰਾ ਗਾ ਪਾਉਂਦੀ ਹੈ ਮੈਡਮ। ਚੱਲ ਹੁਣ ਤੂੰ ਇੱਥੇ ਖੇਡ ਲੈ, ਠੀਕ ਹੈ? ਮੈਂ ਤੜਕਾ ਲਾ ਦਾਂ। ਚੱਲ ਮੇਰਾ ਪੁੱਤ ਖੇਡ ਜਾ, ਜਾ ਚਾਚੀ ਨੂੰ ਖਾਇਆ ਤੇ ਮੇਰੇ ਕੋਲ ਮਟਰ ਨੇ। ਉਹ ਲੜ ਗਿਆ, ਉਹ ਗਿਰ ਗਿਆ। ਹਾਂਜੀ, ਹਾਂ, ਹੁਣ ਮੈਂ ਤੜਕਾ ਤੁੜਕਾ ਲਾ ਦੇਵਾਂ ਫਟਾਫਟ ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਚ ਮਿਲਦੇ ਆਪਾਂ। ਹਾਂਜੀ, ਲਓ ਜੀ, ਦਾਲ ਨੂੰ ਤੜਕਾ ਵਗੈਰਾ ਆਪਾਂ ਲਾਤਾ ਤੇ 5:15 ਹੋ ਚੁੱਕੀ ਆ। ਮੈਂ ਪੱਠੇ ਪੁੱਠੇ ਚੁਕਾਏ ਆਈ ਉੱਧਰੋਂ ਬਾਹਰ ਤੇ ਹੁਣ ਆਪਾਂ ਲੱਗੇ ਹਾਂ ਜੀ ਮੱਝਾਂ ਨੂੰ ਪਾਣੀ ਪੂਣੀ ਪਿਲਾਉਣ ਤੇ ਨਾਲੇ ਕੱਢ ਕੇ ਲਿਆਉਂਦੀ ਹਾਂ ਧਾਰਾਂ। ਤੇ ਬਾਕੀ ਉਹ ਨਾ ਮੇਰਾ ਫੋਨ ਡਾਊਨ ਆ। ਹਾਂ, ਹੁਣ ਮੈਂ ਵੀਡੀਓ ਹਜੇ ਫਿਲਹਾਲ ਕੋਈ ਨਹੀਂ ਸ਼ੂਟ ਕਰਨੀ ਹੈਗੀ। ਹੁਣ ਫੋਨ ਨੂੰ ਪਹਿਲਾਂ ਚਾਰਜ 'ਤੇ ਲਾ ਕੇ ਜਾਂਦੀ ਹਾਂ ਤੇ ਧਾਰਾਂ ਕੱਢ ਕੇ ਆ ਕੇ ਤੇ ਫਿਰ ਉਹ ਤੁਹਾਨੂੰ ਉਸ ਤੋਂ ਬਾਅਦ 'ਚ ਆਪਾਂ ਮਿਲਦੇ ਹਾਂ। ਕੱਲ੍ਹ ਵੀਰ ਗਿਆ ਹੈ ਟਿਊਸ਼ਨ 'ਤੇ ਤੇ ਮੈਂ ਹੁਣ ਅਰਪਣ ਡੈਡੀ ਨੂੰ ਫੜਾਈ ਹੈ। ਮੈਂ ਕਿਹਾ ਚਲੋ ਹਾਂ, ਹੁਣ ਇਹਨੂੰ ਸਾਂਭ ਲਓ ਵੀ ਮੈਂ ਹੁਣ ਜਿਹੜਾ ਬਾਕੀ ਦਾ ਮੱਝਾਂ ਮੁੱਝਾਂ ਦਾ ਉਹ ਕਰ ਲਵਾਂ। ਹੁਣ ਆਪਾਂ ਨਾਲੇ ਸੰਨੀ ਕਰਾਂਗੇ, ਨਾਲੇ ਪਾਣੀ ਪਿਲਾਵਾਂਗੇ ਮੱਝਾਂ ਨੂੰ ਤੇ ਨਾਲੇ ਕੱਢਾਂਗੇ ਧਾਰਾਂ ਤੇ ਫਿਰ ਤੁਹਾਨੂੰ ਉਸ ਤੋਂ ਬਾਅਦ ਚ ਆ ਕੇ ਫਿਰ ਮੈਂ ਮਿਲਦੀ ਹਾਂ। ਆ ਦੇਖੋ ਹੁਣ। ਹਾਂ ਹਾਂ, ਕਿੱਥੇ ਜਾਣਾ ਹੁਣ ਤਾਂ? ਹੈਂ? ਆ ਗਈ, ਆ ਗਈ ਹੈਂ? ਕੀ ਹੈ? ਚਿੜੀ ਆ ਹਨਾ? ਪਤੰਗ ਕਿੱਥੇ ਕਿੱਥੇ ਆ ਪਤੰਗ? ਵੀਰ ਜੀ ਦਾ ਪਤੰਗ ਫਸਿਆ ਹੋਇਆ ਹਨਾ? ਹਾਂ ਹਾਂ। ਹੁਣ ਆਪਾਂ ਅੰਦਰ ਚੱਲੀਏ, ਅੰਦਰ ਅੰਦਰ ਚੱਲੀਏ। ਹਾਂ ਹਾਂ, ਅੰਦਰ। ਬੇਬੇ ਹੋਈ ਆ ਜਾ ਕਿ ਨਹੀਂ ਜਾਂਦੀ? ਅੰਦਰ ਚੱਲੀਏ ਹੁਣ ਆਪਾਂ, ਹੈਂ? ਚਲੋ। ਹਾਂ, ਲਾ ਦੇ ਟੋਪੀ ਜੀ, ਕਰਨੀ ਆਉਂਦੀ ਹੋਊ ਪੁੱਤ, ਲਾ ਦੇ, ਲਾ ਦੇ ਟੋਪੀ, ਲਾ ਦੇ। ਬਾਲ ਕਿਤੇ ਖਿੰਡਾਈ ਜਾਂਦੀ ਆ, ਲਾ ਦੇ ਟੋਪੀ। ਹਾਂ, ਹੁਣ ਕਿੱਥੇ ਜਾਣਾ? ਥੋੜੇ ਕਹਿੰਦੇ ਦੁਕਾਨ ਤੇ ਲੈ ਕੇ ਚੱਲ ਮੈਨੂੰ। ਮਾਊ ਅੱਜ। ਹਾਂ, ਖੋਲਣੀਆਂ ਨਹੀਂ, ਨਾਸ ਮਾਰਿਆ ਪਿਆ, ਕੋਈ ਕਹਿ ਦੂ ਤੇਰੇ ਸਵੇਰੇ ਸਿਰ ਵਾਹਿਆ ਸੀਗਾ। ਖੁੱਲੀਆਂ ਨਹੀਂ ਨਾ, ਚੱਕ ਖੋਲਤੀ ਕਿ ਚੁੰਡੀ ਹੋਰ ਚੁੰਡੀ ਖੋਲੀ ਆ ਹੈਂ। ਹਾਂਜੀ, ਲਓ ਜੀ, ਧਾਰਾਂ ਆਪਾਂ ਕੱਢ ਆਂਦੀਆਂ। 6 ਵੱਜ ਚੁੱਕੇ ਆ ਟਾਈਮ ਤੇ ਕੱਲ੍ਹ ਵੀ ਨੂੰ ਟਿਊਸ਼ਨ ਤੋਂ ਆ ਕੇ ਬਾਹਰ ਸਾਈਕਲ ਚਲਾਉਂਦੇ ਆ ਉਹ। ਆ ਦੇਖ ਲਓ ਇੱਧਰ ਚੁੰਡੀਆਂ ਕਿਵੇਂ ਖੋਲੀ ਜਾਂਦੀਆਂ ਨੇ। ਕੋਈ ਕਹਿ ਦੂਗਾ ਵੀ ਸਵੇਰੇ ਸਿਰ ਵਾਹਿਆ ਸੀ ਇਹਦਾ। ਮੈਂ ਤੁਹਾਨੂੰ ਦਿਖਾਉਂਦੀ ਹਾਂ, ਕੱਲ੍ਹ ਵੀ ਉਹਨੇ ਸਾਈਕਲੀਆਂ ਚਲਾਉਂਦੇ ਆ ਬਾਹਰ। ਆ ਦੇ ਫਿਰ ਤੇ।
ਮੰਮੀ, ਮੰਮੀ, ਵੇਖੀ, ਮੈਂ ਤਾਂ ਪਿੱਛੇ ਰਹਿ ਗਈ ਸੀਗੀ। ਮੈਂ ਭਾਈ ਸਾਈਕਲ ਹੀ ਭਜਾ ਲਈ, ਉਹਦੀ ਸਾਈਕਲ ਹੌਲੀ ਹੋ ਗਈ ਪੁਰਾਣੀ ਕਰਕੇ। ਮੈਂ ਭਜਾ ਲਈ, ਉਹਦੇ ਪਿੱਛੇ ਕੁੱਤਾ ਪੈ ਜਾਣਾ ਸੀ। ਮੈਂ ਭਜਾ ਕੇ ਲਿਆਈ ਆ। ਕੁੱਤਾ ਜਿਹੜਾ ਸਾਹਮਣੇ।
ਵਧੀਆ ਉਹ ਆਉਂਦਾ ਫੜੂ ਤੁਹਾਨੂੰ। ਅੱਜ ਮੌਸਮ ਦੇਖੋ ਕਿੰਨਾ ਕਿੰਨਾ ਸਾਫ ਸਾਫ ਹੋ ਗਿਆ। ਵੱਢੂਗਾ ਤੁਹਾਨੂੰ ਇਹ, ਜਾਂਦੀ ਹੈ ਮੂਹਰੇ ਨੂੰ ਉਹਦੇ।
ਵੱਢਦਾ ਨਹੀਂ ਇਹ।
ਨਾ ਆਹੋ, ਹੋਰ ਤੁਹਾਨੂੰ ਪੁੱਛ ਕੇ ਵੱਢਣਾ ਨੇ। ਪੰਗੇ ਦੇ ਲੈ ਕਿਵੇਂ ਲੈਂਦੇ ਨੇ ਉਹਦੇ ਨਾਲ ਪੰਗੇ। ਕਾਲਵੀਰ, ਹਟ ਜਾ। ਇੱਕ ਆ ਜਾਂਦੀ। ਤੇ ਲੈ ਚੁੰਨੀਆਂ ਨੇ ਸਾਰੀਆਂ ਖੋਲ ਲਈਆਂ ਆਪਦੀਆਂ। ਲਵੋ। ਸਾਈਕਲ ਚਲਾਉਂਦੇ ਆਪਣੇ ਬਾਹਰ। ਮੌਸਮ ਹਰੇ ਬਾਈ ਦੇਖੋ ਕਿੰਨੀ ਸੋਹਣੀ ਹੈ।
ਤਾਈ, ਜਿਹੜਾ ਉੱਥੇ ਉਹ ਓਲੂ ਨੀਗਾ, ਉੱਥੋਂ ਮੁੜ ਕੇ ਆਏ ਅਸੀਂ ਦੋਨੋਂ।
ਕਿਹੜੇ ਆਲੂ ਤੋਂ? ਉਹ ਐਡੀ ਦੂਰ ਨਾ ਜਾਇਆ ਕਰੋ।
ਉੱਥੇ। ਅਸਾਂ ਉਹ ਬੜੇ ਪੇੜ ਤੱਕ ਜਾਣ ਲੱਗੇ।
ਆਹੋ, ਐਡੀ ਦੂਰ ਨਾ ਪੁੱਤ ਜਾਇਆ ਕਰੋ।
ਤਾਈ, ਸਾਨੂੰ ਇੱਕ ਮਿੰਟ ਵੀ ਨਹੀਂ ਲੱਗੇ, ਸਾਨੂੰ ਪਤਾ ਨਹੀਂ ਚੱਲਿਆ ਅਸੀਂ ਕਦ ਪਹੁੰਚ ਗਏ ਤੇ ਆ ਗਏ।
ਚੰਗਾ, ਦਾਦੂ ਆ ਗਿਆ ਦੁੱਧ ਪਾ ਕੇ, ਇੱਧਰ ਹੋ ਜਾਓ ਸਾਈਡ ਤੇ। ਹਾਂਜੀ, ਸ਼ਾਮ ਦੇ ਵੱਜ ਚੁੱਕੇ ਆ ਜੀ 7 ਤੇ ਆਪਾਂ ਕੰਮ ਕੁੰਮ ਸਾਰਾ ਹੈ ਜਿਹੜਾ ਹੁਣ ਆਪਣਾ ਨਿਬੇੜ ਲਿਆ, ਰੋਟੀ ਪਾਣੀ ਆਪਾਂ ਬਣਾ ਚੁੱਕੇ ਆ। ਤੇ ਹੁਣ ਮੈਂ ਹੁਣ ਇੱਥੇ ਬੈਠੀ ਸੀ, ਮੈਂ ਕਿਹਾ ਚਲੋ ਹੁਣ ਆਪਾਂ ਬਿੰਦ ਘੜੀ ਆਰਾਮ ਕਰਦੇ, ਕਿਉਂਕਿ ਸਾਰਾ ਦਿਨ ਹੈ ਨਾ ਕੰਮ ਕਰਕੇ ਥੱਕ ਥੁੱਕ ਜਾਈਦਾ। ਤੇ ਬਾਕੀ ਰੋਟੀ ਹਜੇ ਅਸੀਂ ਖਾਣੀ ਆ, ਕਾਲਵੀ ਦੇ ਬਾਪੇ ਦੇ ਆਏ ਤੇ ਰੋਟੀ ਖਾਂਦੇ ਹੁੰਦੇ ਹਾਂ ਅਸੀਂ ਉਹਨਾਂ ਦੇ ਆਇਆਂ ਤੇ। ਤੇ ਫਿਰ ਹੁਣ ਅਸੀਂ ਬਾਅਦ ਵਿੱਚ ਰੋਟੀ ਖਾਣੀ ਆ ਹਾਲੇ। ਤੇ ਅਰਪਨਾ ਉੱਧਰ ਦਾਦੂ ਉਹਨਾਂ ਕੋਲ ਖੇਡੀ ਜਾਂਦੀ ਹੈ। ਤੇ ਬਾਕੀ ਹੁਣ ਆਪਣਾ ਅੱਜ ਦਾ ਵਲੌਗ ਆ ਜਿਹੜਾ ਉਹ ਇੰਨਾ ਹੀ ਆ। ਜੇਕਰ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਜ਼ਰੂਰ ਕਰਿਆ ਕਰੋ, ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਬਾਏ ਬਾਏ।